ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rang Pinda De ਚੈਨਲ ਤੇ। ਅਸੀਂ ਅੱਜ ਪਹੁੰਚੇ ਹਾਂ ਸਮਾਣਾ ਦੇ ਨੇੜਲੇ ਪਿੰਡ, ਜੋ ਕਿ ਕਾਫੀ ਮਸ਼ਹੂਰ ਹੈ। ਪਿੰਡ ਦਾ ਨਾਮ ਹੈ ਕੁਲਾਰਾ, ਜਿੱਥੇ ਹਰ ਸਾਲ ਪਿੰਡ ਦੀ ਪੰਚਾਇਤ ਦੇ ਵੱਲੋਂ ਤੇ ਪੂਰੇ ਪਿੰਡ ਦੇ ਵੱਲੋਂ ਜਿਹੜੇ ਕਿ ਪਿੰਡ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਤਾਂ ਕਿ ਜਿਹੜਾ ਕਿ ਪੰਜਾਬੀ ਸੱਭਿਆਚਾਰ ਹੈ ਉਸ ਨੂੰ ਬਚਾ ਕੇ ਰੱਖਿਆ ਜਾਵੇ। ਧੂਮ-ਧਾਮ ਦੇ ਨਾਲ ਤਨੀ- ਤੀਆਂ ਜਿਹੜੀ ਕਿ ਮਨਾਈਆਂ ਜਾਂਦੀਆਂ। ਤੁਸੀਂ ਸਾਡੇ ਪਿੱਛੇ ਦੇਖ ਹੀ ਸਕਦੇ ਹੋ ਕਿ mutiyara ਸੋਹਣੀਆਂ ਸੁਨੱਖੀਆਂ ਬਣ ਕੇ ਆਈਆਂ ਨੇ, ਘੱਗਰੇ ਇਹਨਾਂ ਦੇ ਪਾਏ ਹੋਏ, ਚੰਗੇ ਪਰਾਂਦੇ ਪਾ ਕੇ ਇਹਨਾਂ ਵੱਲੋਂ ਜਿਹੜਾ ਕਿ ਇੱਥੇ ਤੀਆਂ ਦਾ ਜਿਹੜਾ ਤਿਉਹਾਰ ਹੈ ਉਹ ਮਨਾਇਆ ਜਾਂਦਾ। ਅ, ਕਈ ਸਾਲਾਂ ਤੋਂ ਜਿਹੜਾ ਲਗਾਤਾਰ ਇਹ ਉਪਰਾਲਾ ਕੀਤਾ ਜਾ ਰਿਹਾ, ਬਹੁਤ ਵਧੀਆ, ਕਿਉਂਕਿ ਨੌਜਵਾਨ ਪੀੜ੍ਹੀ ਹੈ ਜਿਹੜੀ ਕਿ ਉਹ ਲਗਾਤਾਰ ਪੰਜਾਬੀ ਜਿਹੜੇ ਵਿਰਸੇ ਤੋਂ ਭੁੱਲਦੀ ਜਾ ਰਹੀ ਆ। ਸਾਡੇ ਨਾਲ ਜਿਹੜੇ ਕਿ ਅ, ਪਿੰਡ ਦੀਆਂ ਮਹਿਲਾਵਾਂ ਵੀ ਮੌਜੂਦ ਨੇ, ਜੋ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਨੇ, ਹਰ ਸਾਲ ਜਿਹੜੇ ਕਿ ਵੱਧ ਚੜ੍ਹ ਕੇ ਤੀਆਂ ਦੇ ਤਿਉਹਾਰ ਦੇ ਵਿੱਚ ਆਉਂਦੇ ਨੇ। ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਦਾ ਜਿਹੜਾ ਕਿ ਰਵੱਈਆ ਰਹਿੰਦਾ, ਕਿਉਂਕਿ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਦੇਖਣਾ ਹੁੰਦਾ, ਕਿਉਂਕਿ ਬਹੁਤ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਜਿਹੜਾ ਕਿ ਉਹ ਅਲੋਪ ਹੁੰਦਾ ਜਾ ਰਿਹਾ। ਤਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਰ ਸਾਲ ਜਿਹੜਾ ਕਿ ਇੱਥੇ ਖਾਸ ਗੱਲ ਆ ਕੁਲਾਰਾ ਪਿੰਡ ਦੀ ਵੀ ਇੱਥੇ ਹਰ ਸਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਕਿੱਦਾਂ ਦਾ ਇਸ ਵਾਰ ਦਾ ਜਿਹੜਾ ਪ੍ਰੋਗਰਾਮ ਰਿਹਾ?
ਇਸ ਵਾਰ ਦਾ ਜਿਹੜਾ ਪ੍ਰੋਗਰਾਮ ਆ ਸਾਡਾ ਬਹੁਤ ਵਧੀਆ ਰਿਹਾ, ਕਿਉਂਕਿ ਅਸੀਂ ਹਰ ਸਾਲ ਸੱਭਿਆਚਾਰ ਨੂੰ ਮੁੱਖ ਰੱਖ ਕੇ ਅਸੀਂ ਕੁਲਾਰਾਂ ਵਿੱਚ ਤੀਆਂ ਮਨਾਉਂਦੇ ਹਾਂ। ਧੀਆਂ ਭੈਣਾਂ ਕੁਲਾਰਾਂ ਵਿੱਚ ਪਹੁੰਚਦੀਆਂ ਨੇ ਅਤੇ ਆਪਣਾ ਆਪਣਾ ਰੰਗ ਬੱਚਿਆਂ ਦੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਕੇ ਆਪਣੇ ਮਨ ਨੂੰ ਖੁਸ਼ ਕਰਦੀਆਂ ਨੇ ਅਤੇ ਤੀਆਂ ਦੇ ਵਿੱਚ ਖੂਬ ਨੱਚ ਟੱਪ ਕੇ ਜਾਂਦੀਆਂ ਨੇ। ਹਰ ਸਾਲ ਧੀਆਂ ਭੈਣਾਂ ਬਹੁਤ ਖੁਸ਼ ਹੁੰਦੀਆਂ ਨੇ, ਉਹ ਤੀਆਂ ਮਨਾਉਂਦੀਆਂ ਨੇ ਤੇ ਪਿੰਡ ਦੇ ਸਰਪੰਚ ਇਸ ਤੀਆਂ ਨੂੰ, ਤੀਆਂ ਦੇ ਤਿਉਹਾਰ ਨੂੰ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ ਤੇ ਅਸੀਂ ਸਾਰੇ ਜਣੇ ਮਿਲ ਕੇ ਇਹਨਾਂ ਦੇ ਨਾਲ ਖੂਬ ਨ- ਤੀਆਂ ਮਨਾਉਂਦੇ।
ਜੀ ਜੀ ਇਸ ਵਾਰ ਵੀ ਖਾਸ ਗੱਲ ਦੇਖਣ ਨੂੰ ਮਿਲੀ ਆ ਕਿ ਇਸ ਵਾਰ ਰੰਗਾ ਰੰਗ ਪ੍ਰੋਗਰਾਮ ਕਾਫੀ ਕੀਤੇ ਗਏ ਨੇ, ਇੱਥੋਂ ਤੱਕ ਕਿ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਚੀਜ਼ਾਂ ਨੂੰ ਰੱਖਿਆ ਗਿਆ, ਖਾਸ ਕਰਕੇ ਮਧਾਣੀਆਂ ਹੋ ਗਈਆਂ, ਮੰਜੇ ਹੋ ਗਏ ਜਾਂ ਫਿਰ ਚਰਖੇ ਵਰਗੀਆਂ ਚੀਜ਼ਾਂ ਹੋ ਗਈਆਂ, ਕਿਉਂਕਿ ਇਹਨਾਂ ਲੋਕਾਂ ਨੂੰ ਜਿਹੜੀ ਨੌਜਵਾਨ ਪੀੜ੍ਹੀ ਆ ਭੁੱਲਦੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਬਾਰੇ ਅਸੀਂ ਇਸੇ ਕਰਕੇ ਹੀ ਰੱਖਿਆ ਹੈ ਕਿਉਂਕਿ ਸਾਡੀਆਂ ਮਾਈਆਂ ਦਾ, ਭੈਣਾਂ ਦਾ ਜੋ ਵੀ ਚਰਖਾ ਕੋਈ ਨਾਲੇ ਬਣਾਉਣ ਵਾਲਾ, ਕਿਉਂਕਿ ਅੱਜ ਕੱਲ੍ਹ ਤੇ ਸਭ ਅੰਗਰੇਜ਼ੀ ਮਾਹੌਲ ਚੱਲਿਆ ਹੋਇਆ ਹੈ, ਪਰ ਅਸੀਂ ਬੱਚਿਆਂ ਨੂੰ ਫਿਰ ਦੁਬਾਰਾ ਇਸ ਮਾਹੌਲ ਵਿੱਚ ਮੋੜ ਕੇ ਲਿਆਉਣ ਲਈ ਇਹਨਾਂ ਵਾਸਤੇ, ਇਹਨਾਂ ਬੱਚਿਆਂ ਨੂੰ ਦਿਖਾਉਣ ਵਾਸਤੇ ਇਹ ਸਾਰਾ ਕੁਝ ਕਰ ਰਹੇ ਹਾਂ ਕਿ ਤੁਸੀਂ ਦੇਖੋ ਕਿ ਨਾਲੇ ਪਹਿਲਾਂ ਬੀਬੀਆਂ ਕਿਵੇਂ ਬਣਾਉਂਦੀਆਂ ਸੀ, ਚਰਖੇ ਕੱਤ ਕੇ, ਸੂਤ ਕੱਤ ਕੇ ਉਹਦਾ ਸਮਾਨ, ਖੇਸ ਦਰੀਆਂ ਕਿਵੇਂ ਬਣਾਉਂਦੀਆਂ ਸੀ, ਝੋਲੇ ਆਪਣੇ ਹੱਥਾਂ ਨਾਲ ਕੱਢਦੀਆਂ ਸੀ। ਅੱਜ ਕੱਲ੍ਹ ਤੇ ਰੈਡੀਮੇਡ ਬੈਗ ਚੱਲਦੇ ਨੇ, ਪਰ ਜੋ ਇਹਨਾਂ ਦਾ ਜੋ ਨਜ਼ਾਰਾ ਪਿੱਛੇ ਪਿਛੋਕੜ ਤੋਂ ਚੱਲ ਰਿਹਾ ਹੈ, ਅਸੀਂ ਇਹ ਚਾਹੁੰਦੇ ਹਾਂ ਕਿ ਇਹ ਆਪਣੀਆਂ ਕਿਸੇ ਵੀ ਗੱਲਾਂ ਨੂੰ ਨਾ ਭੁੱਲਣ।
ਬਿਲਕੁਲ
ਦੇਖੋ, ਅੱਜ ਕੱਲ੍ਹ ਲੱਕੜ ਦੇ ਬੈੱਡ ਨੇ, ਪਰ ਬੀਬੀਆਂ ਆਪਣੇ ਸੂਤ ਦੀਆਂ ਮੰਜੀਆਂ ਉਣਦੀਆਂ ਸਨ ਅਤੇ ਮਧਾਣੀਆਂ ਦੇ ਵਿੱਚ ਦੁੱਧ ਰਿੜਕ ਕੇ ਚੰਗਾ ਮੱਖਣ ਬਣਾ ਕੇ ਉਹਦਾ ਦੇਸੀ ਘਿਓ ਬਣਾਉਂਦੀਆਂ ਸੀ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੁਝ ਵੀ ਪਤਾ ਨਹੀਂਗਾ। ਇਸੇ ਕਰਕੇ ਇਹ ਸਾਰੀਆਂ ਚੀਜ਼ਾਂ ਸਾਡੇ ਲਾਉਣ ਦਾ ਮੇਨ ਮਕਸਦ ਇਹੋ ਹੀ ਆ ਕਿ ਅਸੀਂ ਇਹਨਾਂ ਨੂੰ, ਬੱਚਿਆਂ ਨੂੰ ਇਸ ਗੱਲ ਤੋਂ ਜਾਗਰੂਕ ਕਰਾਈਏ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਪਿਛੋਕੜ ਤੇ ਦੇਸੀ ਨਹੀਂ, ਬਿਲਕੁਲ ਓਰੀਜਨਲ ਚੀਜ਼ ਹੈ।
ਜੀ ਜੀ ਆ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਦੇਖਿਆ ਜਾ ਸਕਦਾ ਕਿ ਕੁਲਾਰਾ ਪਿੰਡ ਦੇ ਵਿੱਚ ਖਾਸ ਕਰਕੇ ਹਰ ਸਾਲ ਉਪਰਾਲਾ ਕੀਤਾ ਜਾਂਦਾ ਤੇ ਤੇ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। ਸਭ ਤੋਂ ਖਾਸ ਗੱਲ ਇਹ ਆ ਕਿ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਕਿ ਬਚਾ ਕੇ ਰੱਖਿਆ ਹੋਇਆ, ਕਿਉਂਕਿ ਪੰਜਾਬੀ ਸੱਭਿਆਚਾਰ ਨੂੰ ਬਚਾਉਣਾ ਹੀ ਸਭ ਤੋਂ ਜਿਹੜਾ ਕਿ ਮੇਨ ਮਕਸਦ ਹੁੰਦਾ। ਹੁਣ ਤੁਹਾਨੂੰ ਪਿੰਡ ਕਲਾਰਾਂ ਦੇ ਗੋਬਿੰਦ ਨਗਰ ਦੇ ਜਿਹੜੇ ਸਰਪੰਚ ਨੇ, ਜਿਨ੍ਹਾਂ ਦਾ ਪੂਰਾ ਸਹਿਯੋਗ ਰਿਹਾ ਤੀਆਂ ਦੇ ਪ੍ਰੋਗਰਾਮ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੀਆਂ ਦਾ ਪ੍ਰੋਗਰਾਮ ਹਰ ਸਾਲ ਕੀਤਾ ਜਾਂਦਾ, ਉਲੀਕਿਆ ਜਾਂਦਾ, ਬਹੁਤ ਖਾਸ ਉਪਰਾਲਾ, ਤੇ ਤੁਹਾਡਾ ਕੀ ਕਹਿਣਾ ਇਸ ਨੂੰ ਲੈ ਕੇ?
ਸਾਡਾ ਤਾਂ ਕਿਹੜੀ ਕਮੇਟੀ ਬਣੀ ਹੋਈ ਹੈ ਜੀ, ਪਹਿਲਾਂ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਜੀ।
ਬਹੁਤ ਵਧੀਆ ਕੰਮ ਕਰ ਰਹੇ ਨੇ, ਪੁਰਾਣਾ ਵਿਰਸਾ ਸਾਂਭਿਆ ਹੋਇਆ ਇਹਨਾਂ ਦਾ, ਉਹ ਦਿਖਾਉਂਦੇ ਨੇ, ਲੋਕਾਂ ਨੂੰ ਜਾਗਰੂਕ ਕਰਾਉਂਦੇ ਨੇ। ਇਹ ਇਸੇ ਤਰ੍ਹਾਂ ਚੱਲਦਾ ਰਹੂਗਾ ਜੀ। ਬਹੁਤ ਵਧੀਆ ਧੀਆਂ ਭੈਣਾਂ ਆਉਂਦੀਆਂ ਨੇ ਉਰੇ, ਚਲੋ ਚਾਰ ਦਿਨ ਆਪਦਾ ਸ਼ੁਗਲ ਮੇਲਾ ਕਰਕੇ ਚੱਲ ਜਾਂਦੀਆਂ ਨੇ ਜੀ। ਹਾਂ, ਪੰਚਾਇਤ ਦਾ ਪੂਰਾ ਸਹਿਯੋਗ ਰਹੂਗਾ ਜੀ ਕਮੇਟੀ ਨੂੰ।
ਜੀ, ਹਰ ਸਾਲ ਮਨਾਇਆ ਕਰੋਗੇ?
ਹਾਂਜੀ ਹਾਂ, ਇਸ ਸਾਲ ਮਨਾਇਆ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੋ ਕਿ ਕਲਾਰਾ ਪਿੰਡ ਦੇ ਵਿੱਚ ਹਰ ਸਾਲ ਰੱਖਿਆ ਹੋਇਆ। ਅਸੀਂ ਕਲਾਰਾ ਪਿੰਡ ਦੀ ਪੰਚਾਇਤ ਦਾ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਤੁਹਾਨੂੰ ਹੁਣ ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਮੁਟਿਆਰਾਂ ਨੇ gidha ਪਾ ਕੇ ਇਸ ਰੰਗਾ ਰੰਗ ਪ੍ਰੋਗਰਾਮ ਨੂੰ ਬਹੁਤ ਹੀ ਵਧੀਆ ਬਣਾ ਦਿੱਤਾ।
ਨੱਚੋ ਨੱਚੋ ਬਈ ਨੱਚੋ। ਭੰਗੜਾ ਟੀਮ ਆ ਜਾਓ। ਪਤਾ ਨਹੀਂ ਇੱਥੇ ਨੀਚੇ ਸਾਰੇ ਹੀ ਬਰਾਬਰ ਹੁੰਦੇ ਨੇ, ਇਸ ਕਰਕੇ ਜੇ ਇੱਕ ਨੂੰ ਚੜ੍ਹ ਕੇ ਦੂਜਾ ਵੀ ਚੜ੍ਹਦਾ, ਦੂਜੇ ਨੂੰ।
ਲੋ ਜੀ, ਗੱਜ ਵੱਜ ਕੇ ਬੁਲਾਉਣੇ ਫਤਿਹ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਾਣੀ ਦੀ ਛਬੀਲ ਸੀ, ਅੱਜ ਜਲ ਜੀਰਾ ਚੱਲ ਰਿਹਾ ਹੈ।
ਲੋ ਜੀ, ਬਹੁਤ।
ਸਰਜੂ ਸਿੰਘ ਵਹਿਲ ਪ੍ਰਧਾਨ ਦੇ ਵੱਲੋਂ ਜਲ ਜੀਰੇ ਦੀ ਛਬੀਲ ਲੱਗ ਰਹੀ ਹੈ। ਸਾਰੇ ਜਣੇ ਠੰਡਾ ਪਾਣੀ ਪੀ ਕੇ
ਖੁਸ਼ੀਆਂ ਖੁਸ਼ੀਆਂ ਲੈ ਆਈ ਬਾਬਾ ਨਾਨਕਾ।
ਤਾਂ ਕਿ ਤੁਸੀਂ ਸਾਰੇ ਜਣੇ YouTube channel ਦੇ ਉੱਪਰ ਆਓਗੇ। Rang Pinda De ਪਿੰਡ ਕੁਲਾਰਾਂ ਜੱਗੀ ਸਟੂਡੀਓ ਇਹ ਮੂਵੀ ਬਣਾਏਗਾ। ਭੈਣਾਂ ਆਪਣੇ ਆਪਣੇ ਟੋਲੇ ਬਣਾ ਲਓ ਨੱਚਣ ਵਾਸਤੇ, ਤਾਂ ਕਿ ਇਕੱਲੇ ਇੱਕ ਤੇ ਮੂਵੀ ਨਾ ਵੱਜੇ। ਫਿਰ ਇਹ ਨਹੀਂ ਕਹਿਣਾ ਕਿਸੇ ਨੇ ਵੀ ਕੱਲੀ ਅਗਲੀਆਂ ਦੀ ਮੂਵੀ ਬਣ ਗਈ, ਸਾਡੀ ਤਾਂ ਬਣੀ ਨਹੀਂ। ਇਹ ਜੱਗੀ।
ਭੁੱਖੇ ਨੰਗੇ ਸਾਧੂ ਖੂਬ ਨੇ, ਗੁਣ ਜੱਟੀਏ ਜਿਨ੍ਹਾਂ ਦੇ ਨਿਤ ਗਾਉਂਦੇ ਨੇ।
ਤੇ ਤੇਰੇ ਹੋ ਜਾ ਸਾਦੜੀ। ਹਾਏ ਪੱਟੇ ਜਾਣਗੇ ਸਦਾ ਦੇ ਦਿਲ। ਨਿਸ਼ਕਾ ਤੇ ਪੂਰਾ ਸੁਰਖੀਆਂ ਚ ਨੱਤ ਪਾਉਂਦਾ ਨੀ ਬਣਾ ਕੇ।
ਪੱਟੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ, ਲੱਡੂ ਵੱਟੇ ਵੀ ਬਥੇਰੇ।
ਓਏ ਅੱਜ ਲੱਗ ਜੂ ਪਤਾ, ਹੁਣੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ। ਨੀ ਤੂੰ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਉਹ ਤੇਰੇ ਅੱਖੀਆਂ ਸ਼ਰਬਤੀ,
ਗੋਲਾ ਕਬੂਤਰ ਅੱਖੀਆਂ ਸ਼ਰਬਤੀ,
ਪੱਕਾ ਕਬੂਤਰ ਅੱਖੀਆਂ ਸ਼ਰਬਤੀ।
ਵਿੱਚ ਕੱਜਲੇ ਦਾ ਡੋਰਾ ਬਿਨ ਛਪਰਾ ਨੱਚਦਾ ਜੋੜਾ, ਜੋੜਾ ਬਿਨ ਛਪਰਾ ਨੱਚਦਾ ਜੋੜਾ, ਜੋੜਾ ਬਿਨ ਛਪਰਾ ਨੱਚਦਾ ਜੋੜਾ। ਰੋਡ ਬੇ ਰੋਡ ਬੇ ਰੋਡ ਬੇ ਰਬਾ,
ਰੋਡ ਬੇ ਰੋਡ ਬੇ ਰੋਡ ਬੇ ਰਬਾ,
ਰੋਡ ਬੇ ਰੋਡ ਬੇ ਰੋਡ ਬੇ ਰਬਾ।
ਹਲੀ ਹਾਂਜੀ, ਸੁਣ ਕੇ ਜਰਾ। ਇਹਨਾਂ ਖੜੀਆਂ ਦੇ ਗੋਡੇ ਤੋੜ ਮੇਰੇ ਰੱਬਾ,
ਇਹਨਾਂ ਖੜੀਆਂ ਦੇ ਗੋਡੇ ਤੋੜ ਮੇਰੇ ਰੱਬਾ,
ਇਹਨਾਂ ਖੜੀਆਂ ਦੇ ਗੋਡੇ ਤੋੜ ਮੇਰੇ
ਮੈਨੂੰ ਕੌਣ ਦੇਵੇ? ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੌਣ ਦੇਵੇ ਜੁੱਤੀ?
ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੌਣ ਦੇਵੇ ਜੁੱਤੀ?
ਮੈਂ ਤਾਂ ਜੁੱਤੀ ਪਾਉਣੀ ਆ।
ਮੁੰਡਿਆ ਰਾਜੀ ਰਜਾ ਗੁੱਸੇ ਤੇਰੀ ਮੱਕੜ ਗਾਉਣੀ ਆ।
ਮੁੰਡਿਆ ਰਾਜੀ ਰਜਾ ਗੁੱਸੇ ਤੇਰੀ ਮੱਕੜ ਪਾਉਣੀ ਆ।
ਮੁੰਡਿਆ ਰਾਜੀ ਰਜਾ ਗੁੱਸੇ ਤੇਰੀ ਮੱਕੜ ਗਾਉਣੀ ਆ।
ਬੜਾ ਨੂੰ ਲੱਗਦੀਆਂ ਟੀਸੀਆਂ ਵੇ ਹਾਣੀਆਂ,
ਬੜਾ ਨੂੰ ਲੱਗਦੀਆਂ ਟੀਸੀਆਂ ਵੇ ਹਾਣੀਆਂ,
ਬੜਾ ਤੇ ਬੈਂਦੀਆਂ ਕੋਲਾਂ ਹਾਣੀਆਂ।
ਤੇ ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ,
ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ,
ਮੈਂ ਰੁੱਸੀ ਕਦੇ ਨਾ ਬੋਲਾਂ ਹਾਣੀਆਂ। ਪੁੱਤ ਸ਼ਹਿਰ ਸ਼ਬੀਲਾ,
ਪਰ ਜੱਟਾਂ ਦਾ ਪੁੱਤ ਸ਼ਹਿਰ ਛਬੀਲਾ,
ਕੋਲੋਂ ਦੀ ਲੰਘ ਗਿਆ ਚੁੱਪ ਕਰਕੇ,
ਹਨੀਓ ਲੱਗੇ ਅਕਾਲ ਜਾਰਗ ਪਰ ਕੇ,
ਓ ਲੱਗਿਆ ਕਾਲ ਜਹਰ ਪਰ ਕੇ,
ਹਨੀਓ ਲੱਗੇ ਅਕਾਲ ਜਾਰਗ ਪਰ ਕੇ।
ਮੇਰਾ ਢੋਲ
ਪੱਚੀਆਂ ਪਿੰਡਾਂ ਦਾ ਸਾਡਾ ਕਹਿੰਦੀ ਪਟਵਾਰੀ, ਪੱਚੀਆਂ ਪਿੰਡਾਂ ਦਾ ਸਾਡਾ ਰੁੱਲਿਆ ਪਟਵਾਰੀ। ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਲੱਗਿਆ ਕਾਲ ਰੁੱਖ ਪਰ ਕੇ, ਲੱਗਿਆ ਕਾਲ ਰੁੱਖ ਪਰ ਕੇ, ਨੀ ਲੱਗਿਆ ਕਾਲ ਰੁੱਖ ਪਰ ਕੇ। ਲੰਮਾ ਮੁੰਡਾ ਲੰਘੇ ਕੋਲੋਂ ਬੱਤੀ ਵਾਂਗੂ ਝੂਲ ਗਿਆ, ਲੰਮਾ ਮੁੰਡਾ ਲੰਘੇ ਕੋਲੋਂ ਬੱਤੀ ਵਾਂਗੂ ਝੂਲ ਗਿਆ। ਬਾਬੇ ਰਾਜਾ ਲੰਘੇ ਕੋਲੋਂ ਖਾ ਕੇ ਨੀ, ਤੇਰੇ ਨਾਲ ਰਹਿ ਕੇ ਨੀ, ਤੇਰੇ ਨਾਲ ਰਹਿ ਕੇ ਨੀ। ਆਤੀ ਚੁੰਨੀ ਲੈ ਕੇ ਨੀ ਮੈਂ ਤਾਰ ਚੋੜ ਚੱਲੀਆਂ, ਚੁੰਨੀ ਲੈ ਕੇ ਨੀ ਮੈਂ ਤਾਰ ਚੋੜ ਚੱਲੀਆਂ, ਅੱਤੀ ਚੁੰਨੀ ਲੈ ਕੇ ਨੀ ਮੈਂ ਤਾਰ ਚੋੜ ਚੱਲੀਆਂ। ਅੱਤੀ ਚੁੰਨੀ ਨੇ ਮੇਰਾ ਸਾਲ ਲੁੱਟਿਆ ਨੀ, ਮੈਂ ਕੱਟੇ ਤੇ ਪੱਲੇ ਕੇ ਛੜਾ ਜੇਠ ਕੁੱਟਿਆ, ਮੈਂ ਕੱਟੇ ਤੇ ਪੱਲੇ ਕੇ ਛੜਾ ਜੇਠ ਕੁੱਟਿਆ ਨੀ, ਮੈਂ ਕੱਟੇ ਤੇ ਪੱਲੇ ਕੇ ਛੜਾ ਜੇਠ ਕੁੱਟਿਆ। ਪਾਏ ਸਾਰੇ ਤਗਨ ਮੇਰੇ ਮਾਪਿਆਂ ਨੇ ਪਾਏ, ਇੱਕ ਤਵੀਤ ਉਹਦੇ ਕਰਦਾ ਨੀ, ਜਦੋਂ ਲੱਤਾਂ ਤੇ ਲਾਦੇ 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 ਕਰਦਾ ਨੀ, ਜਦੋਂ ਲੱਤਾਂ ਤੇ ਲਾਦੇ ਲਾਦੇ ਕਰਦਾ ਨੀ।
ਇੱਧਰ ਵਿੱਚੋਂ ਬਣਾ।
ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ ਜ਼ੋਰ ਸੀ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ। ਓ ਬਾਪੂ ਤੁਹਾਡਾ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਬਾਪੂ ਤੁਹਾਡਾ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਬਾਪੂ ਤੁਹਾਡਾ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ। ਹੋ ਕਿਤੇ ਮੇਰੀ ਨਾ ਨਜ਼ਰ ਲੱਗ ਜਾਵੇ, ਬਟੀਕ ਤੇਰਾ ਕਿੱਥੋਂ ਸੋਹਣੀਏ, ਇਹਨੂੰ ਚੱਕ ਮੈਂ ਜੇ ਸੂਟ ਸਵਾਵੇ, ਬਟੀਕ ਤੇਰਾ ਕਿੱਥੇ ਸੋਹਣੀਏ, ਇਹਨੂੰ ਚੱਕ ਮੈਂ ਜੇ ਸੂਟ ਸਵਾਵੇ, ਬਟੀਕ ਤੇਰਾ ਕਿੱਥੇ ਸੋਹਣੀਏ।
ਉਹ ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬਦਲੀ ਏ
ਨੀ, ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀ ਏ,
ਉਹ ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬਦਲੀ ਏ ਨੀ,
ਬੱਦਲਾਂ ਚੋਂ ਨਿਕਲੀ ਏ ਨਿੱਕੀ ਏ ਬੱਦਲੀ ਏ
ਉਹ ਕਿੱਥੇ ਕਜਾ ਕੇ ਵਰਸੇ। ਉਹ ਤੇਰੇ ਮਨ
ਮੈਨੂੰ ਲੱਗੇ ਸਾਰੇ ਜੱਗ ਵਰਗਾ,
ਮੈਨੂੰ ਲੱਗੇ ਸਾਰੇ ਜੱਗ ਵਰਗਾ।
ਸੱਜ ਗਏ ਮੌਸਮ ਖਰਾਬ, ਮੌਸਮ ਖਰਾਬ ਹੈ,
ਸੱਜ ਕੇ
ਮੌਸਮ ਖਰਾਬ ਹੈ।
ਤੈਨੂੰ ਨੱਚਦੀ ਵੇਖਣਾ,
ਜੇ ਮੁੰਡਿਆ ਤੇ ਮੈਨੂੰ ਨੱਚਦੀ ਵੇਖਣਾ,
ਜਿਹੇ ਮੁੰਡਿਆ ਤੇ ਮੈਨੂੰ ਨੱਚਦੀ ਵੇਖਣਾ,
ਸੂਟ ਸਮਾ ਦੇ ਫਿੱਟ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ,
ਮੇਰੀ ਨੱਚਦੀ ਦੀ ਫੋਟੋ ਖਿੱਚ ਮੁੰਡਿਆ। ਤੈਨੂੰ ਕੀ ਦੱਸਣਾ
ਨਾ ਪੰਡਤਾ ਤੈਨੂੰ ਕੀ ਦੱਸਣਾ,
ਨਾ ਪੰਡਤਾ ਤੈਨੂੰ ਕੀ ਦੱਸਣਾ,
ਤੈਨੂੰ ਮੈਂ ਦੱਸਦਾ ਕੀ ਹੋਣਾ ਏ,
ਤੈਨੂੰ ਮੈਂ ਦੱਸਦਾ ਕੀ ਹੋਣਾ ਏ, ਤੈਨੂੰ ਆਪਣੇ ਦਿਲ ਦੀ
ਗਾਨੀ ਵਿੱਚ ਸੁੱਚੇ ਮੋਤੀ ਵਾਂਗ ਪਰੋਣਾ ਏ,
ਸੁੱਚੇ ਮੋਤੀ ਵਾਂਗ ਪਰੋਣਾ ਏ, ਸੁੱਚੇ ਮੋਤੀ ਵਾਂਗ ਪਰੋੜਾ ਨੀ ਮੈਂ ਰਾਂਝਣ ਤੇਰਾ ਹੋਏ, ਨੀ ਮੈਂ ਰਾਂਝਣ ਤੇਰਾ। ਗਿੱਧਾ ਨਾ ਪਵੇ ਰੰਨ ਬਾਬੇ ਦੀ ਜਿਹੜੀ ਗਿੱਧਾ ਨਾ ਪਵੇ ਰੰਨ, ਬਾਬੇ ਦੀ ਜਿਹੜੀ ਗਿੱਧਾ ਨਾ ਪਵੇ ਰੰਨ।
ਕਿਹੜੇ ਮਾਰਦਾ ਫਿਰੇ ਵੇ ਮੁੱਛਾਂ ਚਾੜਦਾ ਫਿਰੇ,
ਕਿਹੜੇ ਮਾਰਦਾ ਫਿਰੇ ਮੁੱਛਾਂ ਝਾੜਦਾ ਫਿਰੇ,
ਕਿਹੜੇ ਮਾਰਦਾ ਫਿਰੇ ਵੇ ਮੁੱਛਾਂ ਚਾੜਦਾ ਫਿਰੇ,
ਕਿਹੜੇ ਮਾਰਦਾ ਫਿਰੇ ਮੁੱਛਾਂ ਝਾੜਦਾ ਫਿਰੇ।
ਉਹ ਸੰਗੋ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ,
ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ,
ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ,
ਸੰਗ ਦੀ ਮੈਂ ਪਾਣੀ ਪਾਣੀ ਹੋ ਗਈ ਮਿੱਤਰਾ। ਕੁੜੀਆਂ ਦੇ ਵਿੱਚ
ਗੱਲਾਂ ਹੋਣ ਲੱਗੀਆਂ,
ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ।
ਜਦੋਂ ਚੀਰੇ ਵਾਲਿਆ ਵੇ ਅੱਖ ਲੜ ਗਈ,
ਕੱਤਦੀ ਨੇ ਪੂਣੀਆਂ ਵਿਚਾਲੇ ਛੱਡੀਆਂ। ਗੇੜੇ ਮਾਰਦਾ ਫਿਰੇ ਮੁੱਛਾਂ। ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ ਕਾਲਜੇ ਪੈਂਦੀ।
ਮਹਿੰਦੀ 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 ਗਿੱਧੇ ਵਿੱਚ ਨੱਚਦੀ, ਗਿੱਧੇ ਵਿੱਚ ਨੱਚਦੀ, ਮੇਰੇ ਧਮਕ
ਬੋਲਣਾ ਬੱਲੇ ਵੀ ਮੈਨੇ ਤੇਰੇ ਨਾਲ ਬੋਲਣਾ, ਬੱਲੇ ਬੱਲੇ ਵੀ ਕਿਉਂ ਨੀ ਮੇਰੇ ਨਾਲ ਬੋਲਣਾ, ਬੱਲੇ ਵੀ ਮੈਨੇ ਤੇਰੇ ਨਾਲ ਬੋਲਣਾ। ਮੈਨੂੰ ਪੱਗ ਬੰਨਣੀ ਨਾ ਆਵੇ, ਤੇਰੇ ਨਾਲ ਬੋਲਣਾ, ਮੈਨੂੰ ਪੱਗ ਬੰਨਣੀ ਨਾ ਆਵੇ,
ਤੇਰੇ ਨਾਲ ਬੋਲਣਾ।
ਹੋਰਾ ਵਰਗੀ ਤੋਰਦੀ ਬਚਾਲਾ,
ਹੋਰਾ ਵਰਗੀ ਤੋਰਦੀ ਬਚਾਲਾ,
ਹੋਰਾ ਵਰਗੀ ਤੋਰਦੀ ਬਚਾਲਾ। ਸਾਰੇ ਤਾਂ ਗਹਿਣੇ ਉਹਦੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਉਹਦੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਉਹਦੇ ਮਾਪਿਆਂ ਨੇ ਪਾਏ,
ਸਾਰੇ ਤਾਂ ਗਹਿਣੇ ਉਹਦੇ ਮਾਪਿਆਂ ਨੇ ਪਾਏ।
ਮੈਨੂੰ ਕਰਾ ਦੇ ਝੱਲ ਵੇ ਜਦੋਂ ਪਾਵਾਂ ਤੇ ਸਾਡੇ ਨਿਗਮਾਂਦਰਾ ਵੇ, ਪਾਵਾਂ ਤੇ ਸਾਡੇ ਨਿਗਮਾਂਦਰਾ। ਹੀਰੇ ਵਾਲਿਆ ਵੇਖਦਾ ਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਈ ਵੇ, ਮੇਰਾ ਲੌਂਗ ਗਵਾਚਾ ਨਿਗਾਹ ਮਾਰਦਾ ਈ ਵੇ, ਮੇਰਾ ਲੌਂਗ ਗਵਾਚਾ।
ਫੜ ਲੈ ਝੋਲਾ। ਆ ਉਹ ਪਿਆ ਝੋਲਾ। ਲੈ ਰਾਹ ਛੱਡ ਦੋ ਮਾੜਾ ਜਿਹਾ, ਜਗ੍ਹਾ ਖੁੱਲਾ ਕਰ ਦਿਆ ਕਰੋ ਮਾੜੀ ਜੀ ਆਈਟਮ ਦੇਖਣ ਲਈ। ਨੱਚੀ ਸਾਰੇ ਜਾਇਆ ਕਰੋ। ਬਹਿ ਜਾ ਮੇਰੇ ਟਾਂਗੇ ਤੇ, ਤੈਨੂੰ ਸਾਈਡ ਕਰ।
ਜੱਟ ਕੁੱਟਣਾ ਹੋਵੇ ਕੁੱਟੀਆਂ ਸੰਦੂਕਾਂ
ਕੋਈ ਨਹੀਂ, ਕੋਈ ਨਹੀਂ, ਚਲੋ ਬਈ।
ਬਣਾਈਏ ਛੋਲੇ।
ਸਰਕਾਰੀ ਪੈਸਾ ਖਾਵਾਂਗੇ। ਸੋ ਸਾਰੇ ਜਣੇ ਕੂਲਰਾਂ ਦੇ ਅੱਗੋਂ ਪਿੱਛੇ ਹੋਵੋ, ਸਾਰਿਆਂ ਨੂੰ ਹਵਾ ਚਾਹੀਦੀ ਹੈ।